ਸਤਿ ਸ਼੍ਰੀ ਅਕਾਲ ਜੀ। ਇਹ ਹੈ ਮੇਰੀ ਚੌਥੀ ਕਿਤਾਬ, ਆਓ ਸ਼ੁੱਧ ਪੰਜਾਬੀ ਦਾ ਨਾਹਰਾ ਸਿਰਜੀਏ। ਇਹ ਮੈਂ ਬੜੇ ਸਮੇਂ ਤੋਂ ਪੰਜਾਬੀ ਬੋਲੀ ਬਾਰੇ ਗੱਲਬਾਤ ਕਰ ਰਿਹਾ ਹਾਂ, ਚਰਚਾ ਕਰ ਰਿਹਾ ਹਾਂ, ਲਿਖ ਰਿਹਾ ਹਾਂ, ਰੰਗਮੰਚ ਨਾਟਕਾਂ ਰਾਹੀਂ ਪੰਜਾਬੀ ਬੋਲੀ ਦੀ ਪ੍ਰਫੁੱਲਤਾ ਵਾਸਤੇ ਯਤਨ ਕਰ ਰਹੇ ਹਾਂ। ਤੇ ਜਦੋਂ ਕਦੇ, ਕਿਉਂਕਿ ਸਿੱਖਿਆ ਵਿਭਾਗ 'ਚ ਹੋਣ ਕਰਕੇ ਜਦੋਂ ਕਦੇ ਗੱਲ ਹੋਣੀ ਪੰਜਾਬੀ ਸ਼ਬਦ ਜੋੜਾਂ ਬਾਰੇ, ਤਾਂ ਕਈਆਂ ਨੇ ਕਹਿਣਾ ਕਿ ਹਾਂਜੀ, ਪੰਜਾਬੀ ਦੇ ਵਿੱਚ ਇਹ ਸ਼ਬਦ ਕਿਵੇਂ ਪੈਣਾ? ਤਾਂ ਮੈਨੂੰ ਬੜਾ ਦੇਖਣਾ ਪੈਣਾ ਵੀ ਮੈਂ ਕਿਵੇਂ ਦੱਸਾਂ ਕਿਹੜਾ ਸ਼ਬਦ ਕਿਵੇਂ ਪੈਣਾ, ਕਿਉਂਕਿ ਇਹ ਸ਼ਬਦ ਕੋਈ ਇਸ ਤਰ੍ਹਾਂ ਨਹੀਂ ਕਿ ਬਣੀ ਬਣਾਈ ਖੀਰ ਦੇ ਦਈਏ। ਕਈ ਸ਼ਬਦਾਂ 'ਚ ਕਿੱਥੇ ਵਰਤ ਹੁੰਦਾ ਹੈ, ਉਹ ਬਹੁਤ ਮਹੱਤਵਪੂਰਨ ਰੱਖਦਾ। ਜਾਂ ਉਹਨੂੰ ਕਈ ਵਾਰ ਚੰਡੀਗੜ੍ਹ ਬੁਲਾਉਣਾ ਉਹਨਾਂ ਨੇ ਵੀ ਚਲੋ ਜੀ, ਗਲਤੀਆਂ ਕੱਢਣੀਆਂ ਕਿਸੇ ਚੀਜ਼ ਦੀਆਂ। ਮੈਂ ਕਿਹਾ ਵੀ ਮੈਂ ਵੀ ਐਮਏ ਪੰਜਾਬੀ ਕੀਤੀ ਹੋਈ ਹੈ, ਤੁਸੀਂ ਵੀ ਐਮਏ ਪੰਜਾਬੀ ਕੀਤੀ ਹੋਈ, ਮੈਂ ਗਿਆਨੀ ਕੀਤੀ, ਤੁਹਾਡੇ ਵਿੱਚੋਂ ਵੀ ਕਈਆਂ ਨੇ ਕੀਤੀ ਹੋਈ ਹੈ, ਵੀ ਤੁਸੀਂ ਗਲਤੀਆਂ ਕੱਢ ਲਿਆ ਕਰੋ। ਉਹ ਕਹਿੰਦੇ ਸਾਨੂੰ ਪਤਾ ਨਹੀਂ ਲੱਗਦਾ ਗਲਤੀਆਂ ਕਿੱਥੇ, ਨਿਗਾਹ ਨਹੀਂ ਪੈਂਦੀਆਂ। ਮੈਂ ਕਿਹਾ ਦੇਖੋ, 10ਵੀਂ ਦੀ ਵਿਆਕਰਨ ਜਿਹੜੀ, ਉਹਦੇ ਵਿੱਚ ਲਿਖਿਆ ਵਾ ਹੁੰਦਾ ਹੈ ਕਿ ਇਹ ਸਭ ਸ਼ਬਦ ਸਹੀ ਆ, ਇਹ ਗਲਤ ਆ। ਉਹ ਕਹਿੰਦੇ ਜਦੋਂ ਅਸੀਂ ਵਿਆਕਰਨ ਚੱਕਦੇ ਹਾਂ ਤਾਂ ਕਾਰਕ, ਕਰਨ, ਸੰਬੰਧਕ, ਯੋਜਕ, ਵਿਸਮਿਕ ਸਾਡਾ ਸਿਰ ਦੁਖਣ ਲੱਗ ਜਾਂਦੇ ਆ। ਫਿਰ ਮੈਂ ਸੋਚਿਆ ਵੀ ਅੱਛਾ, ਇਹਨਾਂ ਨੂੰ ਚਾਹੀਦੀ ਤਾਂ ਹੈਗੀ ਆ ਸ਼ਬਦ ਜੋੜ, ਪਰ ਵਿਆਕਰਨ ਚਾਹੀਦੀ। ਮੈਂ ਫਿਰ ਇੱਕ ਕਿਤਾਬ ਲਿਖੀ, ਇਹਦੇ ਵਿੱਚ ਵਿਆਕਰਨ ਤਾਂ ਨਹੀਂ ਹੈ, ਪਰ ਇਹਦੇ ਵਿੱਚ ਵਾਕ ਬਣਤਰ, ਸ਼ਬਦ ਜੋੜ, ਮੁਹਾਵਰੇ, ਅਖਾਣ ਇਹ ਹੈ। ਫਿਰ ਉੱਥੇ ਮੈਂ ਇੱਕ ਲਿਆ ਨੁਕਤਾ ਕਿ ਬਿੰਦੀ ਤੇ ਕੰਨੇ ਦੀ ਲੜਾਈ ਹੋ ਜਾਂਦੀ ਆ। ਕੰਨਾ ਬਿੰਦੀ ਨੂੰ ਕਹਿੰਦਾ, ਤੂੰ ਕਿਆ ਲਗਾਖਰ, ਮੈਂ ਲਾਗ ਆਂ, ਤੈਨੂੰ ਕੋਈ ਪਾਉਂਦਾ, ਕੋਈ ਨਹੀਂ ਪਾਉਂਦਾ, ਤੇਰੀ ਕਿਆ ਬੁੱਕਤ ਆ, ਮੇਰਾ ਨਾਮ ਆ ਪੂਰਾ ਕੰਨੇ ਦਾ। ਬਿੰਦੀ ਕਹਿੰਦੀ ਅੱਛਾ। ਬਿੰਦੀ ਫਿਰ ਦੋਹਾਂ 'ਚ ਮਨ ਮੁਟਾਵ ਹੋ ਜਾਂਦਾ ਹੈ। ਕੰਨਾ ਫਿਰ ਜਿੱਥੇ ਜਾਂਦਾ ਹੈ, ਬਿੰਦੀ ਉਹਦੇ ਜਿੱਥੇ ਉਹ ਲੱਗਦਾ ਹੈ, ਉੱਥੇ ਨਾਲ ਲੱਗ ਜਾਂਦੀ ਆ ਤੇ ਉਹਦੇ ਅਰਥ ਦਾ ਅਨਰਥ ਹੋ ਜਾਂਦਾ ਹੈ। ਕੰਨਾ ਕਦੇ ਬਿਹਾਰੀ ਨੂੰ ਲੈ ਕੇ ਜਾਂਦਾ, ਕਦੇ ਸਿਹਾਰੀ ਨੂੰ, ਕਦੇ ਔਂਕੜ ਨੂੰ, ਕਨੌੜਾਂ ਨੂੰ, ਹੋੜਾਂ ਨੂੰ, ਦਲੈਂਕੜ ਨੂੰ, ਲਾਵਾਂ ਦਲਾਵਾਂ ਨੂੰ, ਸਭ ਲੈ ਕੇ ਆਉਂਦਾ। ਬਿੰਦੀ ਕਿਤੇ ਨਾ ਕਿਤੇ ਲੱਗਦੀ ਰਹਿੰਦੀ ਆ। ਤਾਂ ਇਹਦੇ ਨਾਲ ਕਿਹਾ, ਮੈਂ ਇਸ ਤਰ੍ਹਾਂ ਦੇ 500 ਵਾਕ ਇਹਦੇ ਵਿੱਚ ਲਿਖੇ ਆ, ਜਿੱਥੇ ਬਿੰਦੀ ਪਾਉਣ ਜਾਂ ਨਾ ਪਾਉਣ ਨਾਲ ਅਰਥ ਬਦਲ ਜਾਂਦੇ ਆ, ਅਰਥ ਬਦਲਦੇ ਆ, ਵਾਕ ਬਣਾਏ ਆ ਉਹ। ਠੀਕ, ਇਹ ਨਹੀਂ ਵੀ ਕਿ ਅਰਥ, ਇੱਥੇ ਅਰਥ ਬਦਲਦੇ ਆ। ਫਿਰ ਉਸ ਤੋਂ ਬਿਨਾਂ ਵਾਵੇ ਔਰ ਬੱਬੇ ਵਾਲੇ ਸ਼ਬਦ ਆ, ਸ਼ੁੱਧ ਅਸ਼ੁੱਧ ਆ, ਕਿੱਥੇ ਬਿੰਦੀ ਪੈਰ 'ਚ ਲੱਗਦੀ ਆ, ਲੱਲੇ ਪੈਰ ਬਿੰਦੀ ਕਿੱਥੇ ਲੱਗਦੀ ਆ, ਕਿੰਨਾ ਫਰਕ ਪੈਂਦਾ ਹੈ, ਉਹ ਵੀ ਇਹਦੇ ਵਿੱਚ ਕਾਫੀ ਵਿਸਥਾਰਪੂਰਵਕ ਸਮਝਾਇਆ ਗਿਆ। ਮੈਨੂੰ ਉਹਦੇ ਵਾਸਤੇ ਬੜੇ ਕੋਸ਼ ਦੇਖਣੇ ਪਏ ਆ, ਬੜਾ ਕੁਛ, ਕਿਉਂਕਿ ਕੋਈ ਕੁਛ ਕੁਛ ਕਹਿ ਰਿਹਾ, ਕੋਈ ਕੁਛ ਕੁਛ ਕਹਿ ਰਿਹਾ। ਭਾਸ਼ਾ ਵਿਭਾਗ ਸਾਡਾ, ਪੰਜਾਬ ਸਿੱਖਿਆ ਬੋਰਡ, ਸਾਡੇ ਅਦਾਰੇ, ਠੀਕ ਹੈ, ਟੈਕਸਟ ਬੁੱਕ ਬੋਰਡ, ਜਾਂ ਸਾਡੀਆਂ ਸਾਹਿਤ ਸਭਾਵਾਂ ਜਾਂ ਸਾਡੀ ਪ੍ਰੀਸ਼ਦਾਂ ਜਾਂ ਸਾਡੀਆਂ ਅਕੈਡਮੀਆਂ, ਮਤਲਬ ਮੇਰੀ ਇਹ ਇੱਛਾ ਇਹ ਹੈ, ਜਾਂ ਸਾਡੇ ਅਖਬਾਰ ਅਲੱਗ-ਅਲੱਗ, ਮੇਰੀ ਇੱਛਾ ਇਹ ਆ ਕਿ ਜਿਨ੍ਹਾਂ ਅਦਾਰਿਆਂ ਕੋਲ ਬਜਟ ਹੈ, ਉਹ ਕਿਰਪਾ ਕਰਕੇ ਉਹ ਬਜਟ ਦੇ ਹੇਠਾਂ ਕੋਈ ਵਿਦਵਾਨਾਂ ਦੀ ਕਮੇਟੀ ਬਣਾਉਣ, ਤਾਂ ਕਿ ਸ਼ਬਦ ਜੋੜਾਂ ਬਾਰੇ ਕੋਈ ਕਿਤਾਬ ਆਪਾਂ ਪੰਜਾਬੀ ਪਾਠਕਾਂ ਦੀ ਝੋਲੀ ਪਾ ਸਕੀਏ। ਲੋਕ ਪੁੱਛਦੇ ਆ, ਹਾਂਜੀ, ਸੁਨਾਮ ਪਰ ਬਿੰਦੀ ਲੱਗੂਗੀ?
ਗਿਣਾ ਪਰ ਬਿੰਦੀ ਲੱਗੂਗੀ? ਮੈਂ ਕਹਿੰਦਾ ਲੱਗੂਗੀ ਵੀ, ਨਹੀਂ ਵੀ ਲੱਗੂਗੀ। ਉਹ ਕਹਿੰਦੇ ਇਹ ਕਿਵੇਂ ਹੋ ਸਕਦਾ, ਜਾਂ ਤਾਂ ਲੱਗਣੀ ਜਾਂ ਨਹੀਂ ਲੱਗਣੀ। ਫਿਰ ਉਹਨੂੰ ਦੱਸਣਾ ਪੈਂਦਾ, ਤੂੰ ਸੁਣਾ, ਮੈਂ ਸੁਣਾ, ਤੂੰ ਗਿਣਾ, ਮੈਂ ਗਿਣਾ, ਮਤਲਬ ਸ਼ਬਦ ਕਿੱਥੇ ਵਰਤੋਂ ਹੋ ਰਿਹਾ। ਇਸ ਲਈ ਇਹ ਕਿਤਾਬ ਬਹੁਤ ਹੀ ਮਿਹਨਤ ਦੇ ਨਾਲ ਸਪਤਰਿਸ਼ੀ ਪਬਲੀਕੇਸ਼ਨ ਚੰਡੀਗੜ੍ਹ ਨੇ ਛਾਪੀ ਆ। ਮੇਰੀ ਚੌਥੀ ਕਿਤਾਬ ਆ। ਕਾਫੀ ਜ਼ਿਆਦਾ ਇਹਦੇ ਪਰ ਮਿਹਨਤ ਜਿਹੜੀ ਮੈਨੂੰ ਕਰਨੀ ਪਈ ਆ ਤੇ ਮੈਨੂੰ ਉਮੀਦ ਆ ਪੰਜਾਬੀ ਪਾਠਕ ਇਹਦਾ ਵੀ, ਜਿਨ੍ਹਾਂ ਜਿਨ੍ਹਾਂ ਨੇ ਪੜ੍ਹੀ ਆ, ਉਹਨਾਂ ਨੇ ਕਾਫੀ ਇਹਦੀ ਜਿਹੜੀ ਪ੍ਰਸ਼ੰਸਾ ਕੀਤੀ ਹੈ, ਕਿਉਂਕਿ ਜਦੋਂ ਮੈਂ ਇਹ ਛਪੀ ਨਹੀਂ ਸੀ, ਮੈਂ ਇਹਦੇ ਜਿਹੜੇ ਭੇਦ ਆ, ਭੇਦ 1, ਭੇਦ 2, ਭੇਦ 3, ਮੈਂ ਉਹ ਵੱਖ-ਵੱਖ ਸੋਸ਼ਲ ਮੀਡੀਆ ਤੇ ਸਾਂਝਾ ਕਰਦਾ ਰਿਹਾ ਤੇ ਉੱਥੇ ਮੈਨੂੰ ਬੜਾ ਮਾਣ ਤਾਣ ਦੇਸ਼ਾਂ ਵਿਦੇਸ਼ਾਂ 'ਚ ਮਿਲਿਆ। ਜਿੱਥੇ ਪੰਜਾਬੀ ਪਿਆਰਾ ਵਸਦਾ ਹੈ, ਉਹਨੇ ਇਸ ਕਿਤਾਬ ਨੂੰ ਪੂਰਾ ਮਾਣ ਦਿੱਤਾ ਹੈ। ਇਸ ਲਈ ਮੈਨੂੰ ਪੂਰਨ ਉਮੀਦ ਆ ਕਿ ਇਸ ਕਿਤਾਬ ਦਾ ਵੀ ਪੰਜਾਬੀ ਪਾਠਕ ਪੂਰਾ ਮੁੱਲ ਪਾਉਣਗੇ। ਆਓ ਸ਼ੁੱਧ ਪੰਜਾਬੀ ਦਾ ਨਾਹਰਾ ਸਿਰ ਜੀ ਏ।